ਵੀਡੀਓ ਪੌਜ਼ ਕਰ ਗਿਆ।
ਨਹੀਂ।
ਲਓ ਜੀ, ਕਹਿੰਦੇ ਮੁੰਡਾ ਕੈਨੇਡਾ ਤੋਂ ਜੁੜਿਆ ਹੋਇਆ ਆਪਣੇ ਨਾਲ ਤੇ ਰੱਖੜੀਆਂ ਬੰਨ੍ਹਦੇ ਦਾ ਪ੍ਰਦਰਸ਼ਨ ਦੇਖੂਗਾ। ਲਓ ਜੀ, ਚਾਹ ਵੀ ਆ ਚੁੱਕੀ ਹੈ। ਰੱਖੜੀਆਂ ਬੰਨ੍ਹਣ ਤੋਂ ਪਹਿਲਾਂ ਪਹਿਲਾਂ ਚਾਹ ਦਾ ਕੰਮ ਨਿਬੇੜ ਲਈਏ ਤੇ ਉਸ ਤੋਂ ਬਾਅਦ ਨਾਲ ਨਾਲ ਕਹਿੰਦੇ ਮਿਲਕ ਕੇਕ ਕਹਿੰਦੇ ਚੱਲ ਰਿਹਾ ਵਾ, ਹੋਰ ਵੀ ਵੈਰਾਈਟੀਆਂ ਕਾਫੀ ਪਈਆਂ ਨੇ, ਡੱਬੇ ਡੁੱਬੇ ਆਏ ਹੋਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਖਾਵਾਂਗੇ। ਤੇ ਹਜੇ ਤਾਂ ਪਰ ਚਾਹ ਵਾਲਾ ਪ੍ਰੋਗਰਾਮ ਚੱਲ ਰਿਹਾ ਵਾ।
ਡੱਬਾ ਥੱਲੇ ਪਹੁੰਚਦਾ ਕਰੋ ਬਈ। ਧਰਮੀ ਦਾ ਡੱਬਾ ਥੱਲੇ ਪਹੁੰਚਦਾ ਕਰੋ, ਆਪ ਨਾ ਤਾਂ ਆਇਓ।
ਇਹ ਕੀ ਆ?
ਇਹ ਸਾਰਾ ਜਿਹੜਾ ਸਿਲਸਿਲਾ ਸ਼ੁਰੂ ਹੁੰਦਾ ਵਾ, ਉਹ ਬੇਬੇ ਤੋਂ ਸ਼ੁਰੂ ਹੁੰਦਾ। ਜੇ ਉਹ ਨਾ ਹੁੰਦੀ ਤਾਂ ਇਹ ਨਾ ਹੁੰਦੀਆਂ, ਇਹ ਨਾ ਹੁੰਦੀਆਂ ਤਾਂ ਅਸੀਂ ਨਾ ਹੁੰਦੇ। ਦੋ ਮੁੰਡੇ ਆ ਬੈਠੇ ਆ।
ਸੜੋ ਸੜੋ ਕੈਨੇਡਾ ਵਾਲਿਓ, ਸੜੋ।
ਕੈਨੇਡਾ ਵਾਲਿਆਂ ਨੂੰ ਕਹਿੰਦੇ ਥੋੜ੍ਹੇ ਜ਼ਿਆਦਾ ਟੌਂਟ ਕੱਸੇ ਜਾ ਰਹੇ ਆ।
ਹਾਂਜੀ ਬਈ, ਕਹਿ ਸਕਦੇ ਹੋ ਯਾਰ, ਤੁਸੀਂ ਕੁਝ ਵੀ ਕਹਿ ਸਕਦੇ ਹੋ, we understand that. ਤੇ ਜਿਵੇਂ ਕੈਮਰੇ ਤੋਂ ਆਉਂਦਾ, ਮੈਂ ਕੱਪੜੇ ਬਦਲ ਲੈਂਦਾ ਥੋੜੇ ਜਿਹੇ।
ਬਦਲ ਲਾ।
ਕੱਪੜੇ ਚੇਂਜ ਕਰਿਆ ਜਾ।
ਹਾਂ ਹਾਂ।
ਲੈ। ਇਹ ਬੜੀਆਂ ਲੰਬੀਆਂ ਲਾਈਨਾਂ ਖਿੱਚੀ ਫਿਰਦੇ ਨਾਗੀ ਵਾਲੇ।
ਨਹੀਂ ਕਲੇ।
ਹਾਂਜੀ। ਬਸ ਬਾਹਰ ਬੱਲੇ ਬੱਲੇ ਤੋਂ ਬਿਨਾਂ ਕੁਝ ਨਹੀਂਗਾ, ਕੱਲੀ ਬੱਲੇ ਬੱਲੇ ਆ।
ਕੀ ਟਾਈਮ ਹੋ ਗਿਆ ਰਵਿੰਦਰ ਇਧਰ?
ਸਾਰੇ ਆ ਗਏ।
ਲਓ ਜੀ, ਆਜੋ ਚਾਹ ਪੀ ਲਓ, ਮਠਿਆਈ ਖਾ ਲਓ।
ਕੋਈ ਨਹੀਂ।
ਅੱਜ ਆਪਾਂ ਜੁੜੇ ਹਾਂ ਰੱਖੜੀਆਂ ਦੇ ਤਿਉਹਾਰ ਕਰਕੇ ਤੇ ਦਿਖਾਉਣੇ ਆ ਤੁਹਾਨੂੰ ਫਿਰ ਰੱਖੜੀਆਂ ਬੰਨ੍ਹਦੇ ਹੋਏ ਜੋ ਜੋ ਵਾਰਤਾਲਾਪਾਂ ਹੋਣਗੀਆਂ।
ਇਹਦੀ ਵਾਰੀ ਪਹਿਲਾਂ
ਆਹ ਮੁੰਡਾ ਕੈਨੇਡਾ ਤੋਂ ਜੁੜਿਆ ਹੋਇਆ ਆਪਣੇ ਨਾਲ। ਜਿਹੜੇ ਨਵੇਂ ਜੁੜੇ ਆ, ਮੈਂ ਕਿਹਾ ਉਹਨਾਂ ਨੂੰ ਦੱਸ ਦਈਏ।
ਹਾਂਜੀ ਹਾਂਜੀ।
ਹੂੰ।
ਮੈਂ
ਲਓ ਮਾਮਾ ਜੀ, ਮੈਂ ਚਾਹ ਪੀ ਲਾਂ।
ਹਾਂ ਰਵਿੰਦਰ, ਫਿਰ ਦਿਲ ਕਰਦਾ ਉਹਨੂੰ?
ਨਾ।
ਹੂੰ।
ਇਹ ਤਾਂ ਬਹੁਤ ਅੱਛਾ ਕੁਐਸਚਨ। ਇਹਦਾ ਆਨਸਰ ਅਸੀਂ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਦੱਸਾਂਗੇ।
ਹੂੰ।
ਜੇ ਹੁਣੀ ਦੇ ਤਾਂ ਫਸ ਗਏ। ਇਹ ਤਾਂ ਮੈਂ ਕਿਹਾ ਕੋਈ ਗੱਲਾਂ ਨਹੀਂ ਕਰਦਾ।
ਭੁੱਖੀ ਨਾ ਰਹਿ ਜੀ ਫਿਰ ਤੇਰੀ ਮੰਮੀ ਨੇ ਕਹਿਣਾ
ਹਾਂਜੀ।
ਬਾਈ ਦਾ ਮੋਬਾਈਲ ਵਿੰਗਾ ਹੋ ਗਿਆ ਮੇਰਾ।
ਹੂੰ, ਹੋ ਗਿਆ ਜੀ।
ਦੱਸੋ ਵੀ ਦਰਸ਼ਕੋ, ਮੋਬਾਈਲ ਵਿੰਗਾ ਹੈ ਕਿ ਵੈਸੇ ਹੀ ਲੱਗਦਾ?
ਪਹਿਲਾਂ ਵੀ ਹੋ ਗਿਆ, ਪਹਿਲਾਂ ਵਾਰ।
ਮਾਮੇ ਆਪਦੇ ਬੰਦੇ ਦੇ ਸਾਰੇ ਦਾ live
ਕਿਵੇਂ ਰਵਿੰਦਰ?
ਮੈਂ ਕਿਹਾ ਜਿਹੜੇ ਬੰਦੇ ਕੋਲ ਇੱਕ ਫੋਨ ਹੈਗੇ ਉਹਨਾਂ ਨੂੰ live ਵੇਖਣ ਦੇ।
ਸਮਝ ਨਹੀਂ ਲੱਗੀ ਕੀ ਕਹਿੰਦਾ ਰਵਿੰਦਰ, ਪੁੱਛੀ।
ਕਿਵੇਂ?
ਵਾਈਫਾਈ ਚੱਲਦਾ ਨਾ ਮੰਮੀ ਹੁਣ ਸਾਰਿਆਂ ਦੇ ਫੋਨ ਤੋਂ live ਹੋ ਜਾਓ।
ਉਹ ਤਾਂ ਤੇਰੀ ਗੱਲ ਠੀਕ ਆ।
ਨੈਟਵਰਕ ਅਨਸਟੇਬਲ ਆ ਜਾਂਦਾ, ਟਰਾਈ ਟਰਾਈ।
ਸੀਰਤ, ਚਾਹ ਨਹੀਂ ਪੀਣੀ ਤੂੰ?
ਕਿੱਥੇ ਆਊਗਾ ਮਾਮਾ ਜੀ live ਹੋਇਆ ਬੰਦਾ? ਆ ਵੀ ਆ ਗਿਆ ਨਾ। Live ਦੇ ਵਿੱਚ live, live ਦੇ ਵਿੱਚ live. ਬੋਲਿਓ।
ਭਾਣਜੇ ਨਾਲ ਗੱਲ ਕਰ ਲਈਏ। ਹਾਂ ਵੀ।
ਅੱਛਾ।
ਰੱਖੜੀ ਬੰਨ੍ਹ ਲਈ ਤੁਸੀਂ ਤਾਂ ਲੇਟ ਹੋ ਗਏ ਥੋੜਾ ਜਿਹਾ।
ਅਸੀਂ ਫਿਰ ਤੈਨੂੰ ਪਤਾ ਵੀ ਸਾਰੇ ਜਾਣੇ ਇਕੱਠੇ ਕਰਕੇ ਫਿਰ ਬੰਨ੍ਹਣੀ ਹੁੰਦੀ ਆ।
ਇਹ ਮੀਨਸ ਅੱਜ ਕਿਹੜਾ ਦਿਨ ਆ ਆਪਣੇ, ਸੰਡੇ?
ਅੱਜ ਸੰਡੇ ਆਪਣੇ।
ਅੱਛਾ, ਮਾਰਨਿੰਗ ਹੋਈ ਹੈ।
ਹਾਂ, ਆਪਣੇ ਟਾਈਮ ਹੋ ਗਿਆ, ਕੀ ਟਾਈਮ ਹੋ ਗਿਆ?
ਸਾਡੇ ਸੁਬਾਹ ਦੇ 4 ਵੱਜ ਗਏ ਆ।
1:45 ਹੋ ਗਏ ਆ।
ਇੱਕ ਵਾਰੀ ਕਰ ਦਿਓ ਮਾਮੇ live, ਇੱਕ ਵਾਰੀ ਕਰ ਦਿਓ, ਦੁਬਾਰਾ ਕਰਾਂਗੇ।
ਹੋ ਜੂ, ਉਹ ਕਿਤੇ ਗਿਆ ਹੋਇਆ ਮੇਰਾ ਛੋਰਾ
ਪੇਪਰ ਹੋ ਗਏ ਰਵਿੰਦਰ ਤੇਰੇ?
ਹਾਂਜੀ, ਹਾਂਜੀ।
ਕੋਈ ਨਹੀਂ, ਨਹੀਂ ਲੈ ਆਓ ਸਰ।
ਹੁਣ ਛੁੱਟੀਆਂ ਫਿਰ?
ਨਹੀਂ ਲੈ ਮੰਮੀ, ਬਸ ਬਸ ਚੱਕ।
6 ਤਰੀਕ ਤੱਕ।
ਕਿੰਨੀ ਤਰੀਕ ਤੱਕ?
6 ਸਤੰਬਰ।
ਅੱਛਾ, ਅੱਛਾ।
6, 7, ਹਾਂਜੀ।
ਠੀਕ।
ਹੋਰ?
ਹੋਰ ਵਧੀਆ।
ਅੱਛਾ, ਅੱਜ ਸੰਡੇ ਹੈ, ਮੀਨਸ ਤਾਂ ਕਰਕੇ ਮਾਮੀ ਜੀ। ਪਾ ਲਈਏ ਰਾਈਡ ਕਿਸ ਤਰ੍ਹਾਂ ਦੀ?
ਹੈਂ?
ਉਹ ਤਾਂ ਮੈਂ ਰਾਈਡ ਵੇਖਦੇ ਸੀਗੇ ਕੋਈ। ਵੇਖ ਲੈਂਦੇ ਆ। ਕੋਈ ਨਹੀਂ।
ਚਲੋ ਆਪਾਂ 20 ਮਿੰਟ ਵਾਸਤੇ live ਬੰਦ ਕਰਦੇ ਆਂ। ਦੁਬਾਰਾ ਜਦੋਂ ਆਪਾਂ ਰੱਖੜੀ ਬੰਨ੍ਹਣੀ ਹੋਈ, ਉਦੋਂ ਫਿਰ live ਹੋਵਾਂਗੇ।
ਸਮਝ ਨਹੀਂ ਲੱਗੀ।
ਰੱਖਣੀ ਤੂੰ, ਮੈਂ ਕਿਹਾ ਕਿ ਮੈਂ ਬੰਨ੍ਹ ਲਈ।